ਆ ਹੈਗੀ ਹੈਗੀ ਹੈ। ਉਹ ਜੀ ਬਾਈ, ਬਿਮਾਰੀ ਵਾਲੀ ਜੀਰੀ ਦਾ ਹਾਲ ਦੇਖ ਲਓ, ਛੋਟਾ ਬੂਝਾ ਤਾਂ ਹੋਰ ਕਈ ਬਿਮਾਰੀਆਂ ਦੀਆਂ। ਸੱਤ ਸੌ ਸਤੱਤਰ ਬੀਜ ਹੈ, ਕਿਆ ਕੁਛ ਆ ਵਿੱਚ ਲੈ ਕਈ। ਭਾਈ ਜੱਗਾ ਵੀ ਪਹੁੰਚ ਗਿਆ ਦੇਖਣਾ। ਹਾਂ ਪ੍ਰਧਾਨ, ਜੱਗਾ ਪਾਸ ਕਰੂਗਾ। ਕਿਆ ਕਹਿੰਦਾ ਸੈਂਪਲ? ਹਾਂ, ਪਟਾਸ ਹਜ਼ਾਰ ਆ ਨਾ।
ਭੁੱਲ ਜਾਓ ਬਸ ਵੀ ਜੀਰੀ ਲਾਈ ਤੀ।
ਹਾਂ,
ਪੱਚੀ ਸੌ ਨੌਂ।
ਪੱਚੀ ਪੱਚੀ ਹੈ ਉਹ ਮਾੜਾ ਖਾਣਾ।
ਪੱਚੀ ਪੱਚੀ।
ਮਾੜਾ ਪੱਚੀ।
ਜਿਹੜੇ ਜੱਗੇ ਖੇਤ ਪੱਕ ਵੀ ਗਏ, ਉਹਨਾਂ ਵੀ ਹੁਣ ਵੀ ਪੈ ਗਈ, ਹੁਣ ਵੀ
ਹੁਣ ਵੀ ਪੈ ਗਈ।
ਦੋ ਦਿਨ ਚ ਕੁਛ ਤੇ ਕੁਛ ਹੋ ਗਿਆ।
ਹਾਂ, ਆ ਮੈਂ ਹਸ਼ਵੀਰ ਦੇ ਦੇਖਿਆ, ਅੱਜ ਸਪਰੇਅ ਕਰਾਉਣ ਲੱਗਿਆ।
ਦੋ ਦਿਨ ਚ ਪ੍ਰਧਾਨ, ਹੱਦ ਵਾਲੀ ਗੱਲ।
ਹਲੇ ਪੰਦਰਾਂ ਦਿਨ ਨੂੰ ਜੀਰੀ ਵੱਢ ਹੋਣੀ, ਪੰਦਰਾਂ ਦਿਨ ਨੂੰ
ਕਿੱਥੇ ਗਿਆ ਸਪਰੇ ਕਰਨ?
ਮੰਡ ਦੇ।
ਮਾਡੇ 'ਚ ਉਹ
ਲਓ ਜੀ ਬਾਈ, ਪਹੁੰਚ ਗਈ ਕਬੈਨ, ਪਰ ਆਉਂਦੇ ਦੁਪਹਿਰ ਨੂੰ ਪ੍ਰਧਾਨ ਦੇ ਕਹੇ ਤੇ ਬੰਦੇ।
ਦੁਪਹਿਰੇ ਨੂੰ।
ਠੀਕ ਆ ਪ੍ਰਧਾਨ,
ਹਾਂ ਪ੍ਰਧਾਨ ਡਰਾਉਂਦਾ ਸਾਨੂੰ, ਕਹਿੰਦਾ ਨਹੀਂ ਮੈਂ ਵੀਡੀਓ ਪਾ ਦੇਣੀ ਤੁਹਾਡੀ।
ਡਰਾਉਂਦਾ
ਟਾਈਮ ਦੇਖ ਲੈ, ਇੱਕ ਵਜੇ ਕਿਹਾ ਤਾ ਇੱਕ ਪਚਵੰਜਾ ਹੋ ਗਏ।
ਤੇ ਇੱਕ ਪਚਵੰਜਾ।
ਸਾਡਾ ਆੜਤੀ ਸਾਡੇ ਕੋਲੋਂ ਔਖਾ ਹੋਈ ਜਾਂਦਾ, ਕਹਿੰਦਾ ਸਵੇਰੇ ਬਣਾਉਂਦੇ ਆ। ਦੇਖ ਲੈ ਭਾਈ ਲਾਈਵ।
ਹਾਂ ਕਾਲੇ ਭਾਈ, ਦੱਸ ਕਿੰਨੇ ਵਜੇ ਵੱਢਣ ਲੱਗੇ ਆ?
ਇੱਕ ਵਜੇ ਕਹਿ ਦੇਣ, ਦੋ ਵੱਜ ਗਏ।
ਦੋ ਵੱਜ ਗਏ।
ਇਹ ਡਰ ਲੱਗਦਾ ਸਾਨੂੰ, ਕਹਿੰਦਾ ਵੀਡੀਓ ਪਾਣੀ ਤੁਹਾਡੀ ਜੇ ਟਾਈਮ ਨਾ ਨਾ ਪਹੁੰਚ।
ਹਾਂ ਬਾਈ, ਪ੍ਰਧਾਨ ਦੇ ਆ। ਅੱਛਾ, ਲੋ ਜੀ ਬਾਈ, ਕਟਰ ਪਹਿਲਾਂ ਲਿਆਉਣਾ ਪੈਂਦਾ ਏ, ਫਿਰ ਪਿੱਛੇ ਮਸ਼ੀਨ ਆਉਂਦੀ ਹੈ। ਕਾਲੇ ਬਾਈ, ਜਾਂਦੇ ਹੋਏ ਲੈ ਜਾਂਦੇ ਨਾ ਪਾ ਕੇ। ਹਾਂ,
ਆਹ ਨਹੀਂ ਪੈਣ ਦਿੰਦਾ ਨਾ ਤੂੰ ਭਾਈ।
ਆ ਤੂੰ ਤਾਂ ਗਾਹ ਨੂੰ ਤੂੰ ਤਾਂ ਵੱਢਣਾ ਪ੍ਰਧਾਨ ਤੇਰਾ।
ਮੈਂ ਤੂੰ ਤਾਂ ਵੜਦਾ, ਇੱਕ ਸੁਣ ਲਾ ਹੁਣ ਤੂੰ।
ਗਾਹਾਂ ਨੂੰ ਉਰੇ ਲੰਘ ਜੇ ਕਰ।
ਹਾਂ
ਮੈਂ ਕਹਾ ਨੂੰ ਲਾਈਨ ਵੀ ਪੜ ਦੇਣੀ ਜਿਹੜੀ ਵਿੱਚ ਆ ਨਾ ਸਾਡੇ, ਫਿਰ ਵੀ ਚਲੋ ਬਾਰਾਂ ਤੇਰਾਂ ਫੁੱਟ ਆ, ਮੈਂ ਹੋਰ ਚਾਰ ਫੁੱਟ ਕਰਕੇ ਅੰਦਰ ਲਾ ਦੇਣੇ।
ਹਾਂ ਹਾਂ ਠੀਕ ਹੈ,
ਹਾਂ, ਤੈਨੂੰ ਕਹਿਤੀ ਗੱਲ ਆ ਜਿਹੜਾ ਪਹੀ ਨਾਲਾ।
ਕਿਹੜੇ ਬਾਈ?
ਹਾਂ, ਮੈਂ ਪੜ ਦੇਣੇ ਸਾਰੇ ਹੀ, ਦੂਏ ਪ- ਠੀਕ ਆ, ਦੂਏ ਨੂੰ ਵੀ ਕਹਿ ਦੂੰਗਾ ਫੁੱਟ ਫੁੱਟ ਉਠਾ ਲਓ।
ਆਓ ਠੀਕ ਹੈ,
ਜਾਣੀ ਮੈਂ ਕਟਰ ਖੋਲਦਾ ਉੱਥੇ ਹੀ ਲੈ ਕੇ ਆਇਆ ਕਰਨਾ ਜਾਂ ਤੇ ਇੱਕ ਰੂਟਾਵੇਟਰ ਦੀ ਮਾਰ ਰੱਖ ਬਸ।
ਨਾ ਨਾ ਠੀਕ ਹੈ। ਲਓ ਜੀ ਬਾਈ, ਇੱਕ ਵਾਰ ਕਟਰ ਬਾਲ ਚਲਾਉਣਾ ਔਖਾ ਪ੍ਰਧਾਨ, ਮੁੜ ਕੇ ਕੰਮ ਠੀਕ ਹੈ।
ਹਾਂ ਹਾਂ, ਲਾ ਦੇ ਲਾ ਦੇ, ਕੋਈ ਗੱਲ ਨਹੀਂ।
ਲੈ ਭਾਈ ਜਵੀ ਬੀਜੀ ਵਿੱਚ ਪ੍ਰਧਾਨ ਦਿਲ ਖੁਸ਼ ਕਰਤਾ ਅੱਜ, ਕਹਿੰਦਾ ਲਾ ਦੇ ਕੋਈ ਚੱਕਰ ਨਹੀਂ। ਜੰਮੀ ਤਾਂ ਨਹੀਂ ਪ੍ਰਧਾਨ ਹਲੇ?
ਜਮੇ ਉਹਨੇ
ਆਹੀ ਬਾਈ ਜਕੜ ਜੁੱਲਾ ਇੱਕ ਵਾਰ ਪਾਉਣਾ ਔਖਾ ਏ, ਬਾਕੀ ਕੰਮ ਸੈੱਟ ਹੈ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਪ੍ਰਧਾਨ ਬਾਈ, ਬਾਈ ਅੱਜ ਵੱਢਣ ਲੱਗੇ ਆ ਸੱਤ ਸੌ ਸਤੱਤਰ, ਤਿੰਨ ਸਾਤੇ ਬਾਈ, ਸੱਤ ਸੌ ਸਤੱਤਰ ਬੀਜ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹਾਂ, ਸੱਤ ਸੌ ਸਤੱਤਰ। ਹੂੰ
ਵੀ ਬਿਮਾਰੀ ਵਾਲਾ ਖੇਤ ਆ, ਬਾਕੀ ਝਾੜ ਝੂੜ ਜਾਂ ਤਾਂ ਇਹ ਜੀ ਦੋ ਕਿੱਲੇ ਵੱਢਣੇ ਆ, ਦੇਖਦੇ ਕਿੰਨੇ ਬੰਬੂ ਹੁੰਦੇ ਆ।
ਹੂੰ ਹੋਰ ਕਿਆ।
ਬਾਕੀ ਡਰਾ ਤਾਂ ਰਹਿ
ਹਾਂ, ਡਰਾਤਾ ਤਾਂ ਕਹਿੰਦਾ ਇੱਕ ਇੱਕੇ ਵਾਂਗੂ ਹੋਣਾ।
ਇੱਕ ਬੰਬੂ ਹੋਣਾ,
ਅੱਛਾ।
ਫਿਰ ਦੂਏ ਬੰਦਾ ਕਹਿੰਦਾ ਤਿੰਨ ਹੋ ਜੂਗੇ, ਬਾਕੀ ਦੇਖਦੇ ਆ ਚਾਰ ਹੋ ਜਵੇ ਆ ਪ੍ਰਧਾਨ, ਕਿਉਂਕਿ ਦੋ ਕਿੱਲੇ ਆ ਵੀ ਜੇ ਚਾਰ ਬੰਬੂ ਹੋ ਗਏ ਤਾਂ ਵੀਹ ਦੀ ਐਵਰੇਜ ਆ ਜੂਗੀ, ਜੇ ਤਿੰਨ ਹੋਏ ਫਿਰ ਪੰਦਰਾਂ ਦੀ ਰਹਿ ਜਾਣੀ ਭਾਈ।
ਹੂੰ ਅਸੀਂ ਜ਼ੋਰ ਮਾਰਦੇ ਜੀ, ਚਾਰ ਹੋ ਜਾਣ। ਹੂੰ ਹਾਂ, ਜਾਣੀ ਅਠਾਰਾਂ ਵੀਹ ਦੀ ਆ ਜਾਵੇ, ਫਿਰ ਬਚ ਜਾਂਗੇ ਮਾੜੇ ਮੋਟੇ।
ਹੂੰ ਪ੍ਰਧਾਨ ਸਾਈਡਾਂ ਤਕੜੀਆਂ ਨੇ, ਵਿੱਚ ਮਾੜਾ ਹੈ
ਠੀਕ ਨੀ? ਹਾਂ, ਸਾਡਾ ਤਕੜੀ ਨੇ ਉਹ ਪਾਲੇ ਚ ਫਲੈਟ ਜੀ ਵੀ ਪੈ ਗਈ ਨਾ ਬਾਅਦ ਚ ਆ ਕੇ।
ਸੀ ਫਲੈਟ। ਹੂੰ ਜੀਰੀ ਦਾ ਬਾਈ ਉਦੋਂ ਪੱਕੇ ਗਈ ਤੀ ਦੇਖੋ ਸਾਰੀ।
ਹੂੰ ਸੀ ਫਲੈਟ ਜੀ ਪੈ ਗਈ। ਹੂੰ
ਬਾਕੀ ਮਸ਼ੀਨ ਹੁਣ ਪਹਿਲੇ ਗੇੜੇ ਨਹੀਂ ਦੱਸ ਦੇਣਾ ਜਾਂ ਘੁੰਮ ਕੇ ਉਰੇ ਆਉਣੀ ਹੈ। ਜਿਹੜਾ ਸੀਸੇ ਜੇ ਮਨ ਦਾਣੇ ਦਿਖ ਗਏ ਤਾਂ ਰੌਣਕ ਮੇਲਾ ਹੈਗਾ ਏ, ਜੇ ਨਹੀਂ ਦਿਖੇ ਫਿਰ ਇਹਦੇ ਕੰਬਾਈਨ ਪਰ ਤੇ ਜ਼ਿਆਦਾ ਦਿਖੂਗਾ ਪ੍ਰਧਾਨ, ਉੱਪਰ ਤੇ ਸਾਰਾ ਹੀ ਦਿਖ ਜਾਣਾ ਵੀ ਕਿਵੇਂ ਆ।
ਹੋਰ ਕੀ ਆ। ਹਾਂ, ਕਮੈਨ ਪਰਤੇ ਤਾਂ ਬਹੁਤ ਦਿਖਦਾ। ਹੂੰ
ਮਾਰ ਕੇ ਆਉਂਗੇ ਬਾਈ ਗੇੜਾ ਕੰਬਾਈਨ ਪਰ ਤੇ ਵੀ ਤੁਹਾਨੂੰ ਦਿਖਾਉਂਦੇ ਆ।
ਚਲੋ ਫਿਰ ਵੀ ਹੈਗੀ ਮਹਾਰਾਜ ਦੀ ਕਿਰਪਾ ਰੌਣਕ ਜੀ।
ਹੂੰ ਹੂੰ
ਕਿੰਨੀ ਗੱਲ ਆ।
ਪ੍ਰਧਾਨ ਫਿਰ ਜਬੀ ਬੀਜ ਦੇਣੀ ਉਰੇ ਵੀ।
ਹਾਂ, ਜੇ ਵੀ ਬੀਜਣੀ ਇੱਥੇ ਵੀ।
ਹਾਂ ਦੇਖੀ।
ਹੂੰ ਕੱਲ ਨੂੰ ਬੀਜ ਦੇਣੀ।
ਹਾਂ
ਹਾਂ, ਬਸ ਹੁਣ ਮਹਾਰਾਜ ਦਾ ਨਾਮ ਲੈ ਕੇ ਆ ਗਿਆ ਘਰਾਂ।
ਹਾਂ
ਤਿੰਨ ਥੈਲੇ ਡਾਈ ਦੇ ਪਾਉਣੇ ਇਹਦੇ ਵਿੱਚ।
ਅੱਛਾ।
ਹੂੰ ਲਿਆਂਦੇ ਲਿਆਂਦੇ ਪਏ ਆ।
ਬਾਕੀ ਐਸਐਮਐਸ ਲਵਾ ਕੇ ਵੱਢਣੀ ਹੈ ਪ੍ਰਧਾਨ,
ਹਾਂ, ਅੱਗ ਨਹੀਂ ਲਾਉਣੀ ਹੈਗੀ।
ਐਸਐਮਐਸ।
ਹਾਂ, ਉਹਦੇ ਨਾਲ ਪਤਾ ਨਹੀਂ ਲੱਗਦਾ ਮੈਨੂੰ।
ਹੂੰ
ਗੱਲ ਕੁਛ ਨਹੀਂ ਹੈ ਤਾਂ ਹਜ਼ਾਰ ਰੁਪਈਆ Diesel ਦਾ ਖਰਚਾ ਜੇ ਆ ਹੋਵੇ ਆਪਣਾ।
ਹਾਂ ਇਹ ਤਾਂ ਹੈ, ਸੁਪਰ ਸੀਟਰ ਹੋਵੇ।
ਠੀਕ ਨਹੀਂ ਗੱਲ? ਸੁਪਰ ਸੀਡ ਹੋਵੇ ਔਕਣ ਜਿੱਕਣਾ ਮਰਜ਼ੀ ਰੌਣੀ ਕਰਕੇ ਬੀਜ ਦੇ।
ਹੂੰ ਵੀ ਨਾਲੇ ਅਗਲੇ ਸਾਲ ਤੱਕ ਖਾਦ ਬਣ ਜਾਣੀ।
ਹਾਂ, ਪਤਾ ਵੀ ਨਹੀਂ ਲੱਗਦਾ ਵੀ ਕਿੱਥੇ ਗਈ ਪਰਾਲੀ। ਇਹਦਾ ਵੀ ਨਹੀਂ ਅਸੀਂ ਪਤਾ ਲੱਗਣ ਦੇਣਾ ਹੁਣ, ਦੇਖੀ ਤੂੰ।
ਹੂੰ ਹੂੰ ਬਾਕੀ ਦੇਖਦੇ ਭਾਈ।
ਬਾਕੀ ਦੇਖਦੇ ਆ। ਹਾਂ
ਕੰਬਾਈਨ ਪਹੁੰਚ ਗਈ ਨਾ ਪ੍ਰਧਾਨ ਦੋ ਕਿੱਲੇ ਦੇ ਘੇਰੇ ਪਰ, ਉਹ ਪਹੁੰਚ ਗਈ ਭਾਈ ਉੱਥੇ ਐਂਡ ਹੈ।
ਹਾਂ ਹੂੰ।
ਪ੍ਰਧਾਨ ਜੀ ਅਸਲ ਧਾਨ ਹੋਵੇ ਫਿਰ ਦੋ ਕਿੱਲਿਆਂ ਨੂੰ ਗੇੜਾ ਆਉਣਾ ਨਹੀਂ ਚਾਹੀਦਾ।
ਹਾਂ, ਨਹੀਂ ਆਉਂਦਾ ਹੈਗਾ।
ਜੇ ਪੂਰੇ ਤਕੜੇ ਧਾਨ ਹੋਵੇ ਦੋ ਕਿੱਲਿਆਂ ਨੂੰ ਗੇੜਾ ਆਉਣਾ ਨਹੀਂ ਚਾਹੀਦਾ ਭਾਈ।
ਹਾਂ, ਦੋ ਕਿੱਲੇ ਆਪਾਂ ਨੂੰ ਗੇੜਾ ਨਹੀਂ ਆਉਂਦਾ। ਹੂੰ ਓਕੇ।
ਜੇ ਬਿਮਾਰੀ ਠਮਾਰੀ ਹੈ ਜਾਂ ਝਾੜ ਘੱਟ ਹੈ ਫੇਰ ਗੇੜਾ ਜੇ ਕਰਦਾ ਹੈ, ਨਹੀਂ ਤਾਂ ਜਿੱਕਣਾ ਬਾਈ ਉਹ ਕਮੈਨ ਉੱਥੇ ਪਹੁੰਚੀ ਹੈ, ਉੱਥੇ ਤੇ ਆ ਖੁੰਝੇ 'ਤੇ ਹੂਟਰ ਵੱਜੀਏ ਕਰਦਾ ਆਹਲੀ ਸਾਈਡ ਬਾਈ ਸਾਹਮਣੇ।
ਹਾਂ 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 ਹੂੰ ਬਚ ਜਾਂਦਾ। ਹੂੰ
ਹੁਣ ਦੇਖਦੇ ਆ
ਓਕੇ। ਬਾਕੀ ਆਹ ਸਾਈਡ ਬਹੁਤ ਵਧੀਆ ਸੀ।
ਆ ਲਾਗ ਆ, ਉਹੀ ਗੱਲ ਹੈ, ਆ ਲਾਗ ਤਕੜੀ ਦੀ ਬਾਈ,
ਹਾਂ, ਓਕੇ।
ਇਹੀ ਨਿੱਗਰ ਹੈ ਦੋ ਫਾਂਟਾਂ।
ਹਾਂ, ਖੇਤ ਨੂੰ ਵੀ ਕਿਆ ਸਮਝੀਏ, ਲਾਗ ਲਾਗ ਬਿਮਾਰੀ ਨਹੀਂ, ਸਾਰੇ ਖੇਤ 'ਚ ਬਿਮਾਰੀ ਆ।
ਹਾਂ
ਆ ਦੋ ਫਾਟਾ ਬਿਮਾਰੀ ਨਹੀਂ, ਸਾਰੇ ਖੇਤ 'ਚ ਬਿਮਾਰੀ ਆ, ਬੀਜ ਉਹੀ ਆ।
ਬੀਜ ਉਹੀ ਹੈ, ਕਿਆ ਸਮਝੂ ਬੰਦਾ।
ਹੂੰ ਅੱਛਾ, ਇੱਕ ਗੱਲ ਆ, ਹਸ਼ਵੀਰ ਦੇ ਦੇਖੀ ਅੱਜ ਮੈਂ ਪਿੰਡ ਸੱਤ ਸੌ ਸਤੱਤਰ, ਬਹੁਤ ਵਧੀਆ ਉਹਨੇ ਖੜੀ ਆ।
ਚਲੋ ਬਾਈ। ਹਾਂ ਹਾਂ ਸਾਡੇ ਖੇਤ ਲਾ।
ਨਹੀਂ ਨਹੀਂ, ਇੱਥੇ ਭੈਣੀ ਅੱਡੇ ਕੋਲ ਅੱਜ ਮੈਂ ਦੇਖ ਕੇ ਆਇਆ, ਵਧੀਆ ਜੀਰੀ ਆ।
ਹਾਂ ਚੂਹਾ ਚੂਹਾ ਹੈਗਾ
ਚੂਹਾ ਸ਼ਾਇਦ ਹੋਊਗਾ।
ਪਹਿਲਾਂ ਫਿਰ ਲਿਆ ਮੈਂ ਦੇਖਿਆ।
ਹਾਂ, ਕਿਉਂ ਬੰਨ ਕਰਕੇ ਚੂਹਾ ਹੋਊਗਾ, ਬੰਨ ਤੇ ਚੜ ਜਾਂਦਾ।
ਪੁਰਾਣੇ ਇਹ ਸੱਤ ਸੌ ਸਤੱਤਰ ਬੀਜਾਂ 'ਚ ਨਹੀਂ ਫਰਕ, ਕੋਈ ਵੈਰਾਈਟੀ ਕੋਈ ਥੈਲੀ ਵਧੀਆ ਆ ਜਾਂਦੀ, ਕੋਈ ਕੁਆੜ ਆ ਜਾਂਦੀ ਹੈ।
ਨਹੀਂ ਨਹੀਂ, ਉਦਾਂ ਹੀ ਇਹਦਾ ਮੌਸਮ ਦਾ ਹੀ ਹੋ ਗਿਆ ਸੀ।
ਹਾਂ
ਹੁਣ ਜਿਹਦਾ ਪਹਿਲਾਂ ਠੀਕ ਤੇ ਬਾਅਦ ਚ ਆ ਕੇ ਖਰਾਬ ਹੋ ਗਈਆਂ।
ਹੂੰ ਬਾਅਦ ਮਾ ਆ ਕੇ ਪਤਾ ਲੱਗਣ ਲੱਗ ਗਿਆ।
ਸਾਡੀ ਪਹਿਲਾਂ ਛੱਬੀ ਖਰਾਬ ਸੀ, ਆਹ ਠੀਕ ਸੀ, ਮੈਂ ਕਿਹਾ ਚੱਲ ਆਹ ਡੁੱਬ ਗਈ, ਆਹ ਬਚਾ ਦੂਗੀ।
ਹਾਂ ਛੱਬੀ ਨੇ ਫੇਰ ਵੀ ਠੀਕ ਰੱਖਿਆ।
ਹੁਣ ਛੱਬੀ ਨੇ ਫੇਰ ਬਚਾਤੇ, ਆਹ ਫਿਰ ਦੇਖੋ।
ਪ੍ਰਧਾਨ ਜੇ ਵੀਹ ਦਾ ਝਾੜ ਰੱਖੀਏ ਵੀ ਵਧੀਆ ਝਾੜ ਹੈ।
ਹਾਂ ਠੀਕ ਹੈ, ਹੁਣ ਦੇ ਟਾਈਮ ਗੱਲ ਤਾਂ ਵੀਹ ਦਾ ਬਹੁਤ ਆ ਬਾਈ।
ਹੂੰ ਕਿਉਂਕਿ ਬਾਈ ਪਤਾ ਨਹੀਂ ਮੌਸਮ ਹੈ ਇੱਧਰ ਦਾ, ਪਤਾ ਨਹੀਂ ਗਰਮੀ ਜ਼ਿਆਦਾ ਹੋ ਗਈ ਵੀ ਝਾੜ ਦਿੱਤਾ ਨਹੀਂ।
ਸਮਝੇ
ਬਾਕੀ ਡੋਡੀ ਤੇ ਡਰਦੇ ਮਾਰੇ ਬਾਈ ਪਾਣੀ ਵੀ ਨਹੀਂ ਲੱਗਦਾ ਹੈਗਾ ਕਿ ਨਹੀਂ, ਡੋਡੀ ਤੇਲਾ ਹਰੇਕ ਚੀਜ਼ ਤੇ ਡਰ ਲੱਗਦਾ ਏ।
ਹੂੰ ਨਹੀਂ ਲੱਗਦਾ ਹੈਗਾ। ਹੋਰ ਕੀ ਆ,
ਬਾਕੀ ਮੀਂਹਾਂ ਨੇ ਤਾਂ ਪਹਿਲਾਂ ਬੱਸ ਕਰਾਤੀ ਬਾਈ,
ਰਾਤੀ ਭਾਈ ਰਾਤੀ।
ਇੱਥੇ ਆ ਕੇ ਹੂਟਰ ਵੱਜੀਏ ਕਰਦਾ ਰਾ ਬਾਈ।
ਹਾਂ, ਬਾਕੀ ਹੁਣ ਦੇਖਦੇ ਆ, ਜੇ ਦੋ ਗੇੜੇ ਲਾ ਕੇ ਵੀ ਹੂਟਰ ਮਾਰਦਾ ਫਿਰ ਵੀ ਹੈਗੀ ਆ। ਹਾਂਜੀ ਹਾਂ,
ਫੇਰ ਫੇਰ ਵੀ ਆਸ ਹੈਗੀ ਆ। ਹਾਂ ਹੋ ਜਾਣਾ, ਲੱਗ ਜਾਣਾ ਪਤਾ। ਉੱਪਰ ਚੜ ਕੇ ਦੇਖੀ ਪ੍ਰਧਾਨ, ਗੇੜਾ ਮਾਰੀ ਇੱਕ ਵਾਰ।
ਇਹ ਮਸ਼ੀਨ ਪਰ ਹੂੰ ਦੇਖਦੇ ਆ।
ਹਾਂ ਨਾਲੇ ਪਤਾ ਲੱਗ ਜੂ ਕਿੱਥੇ ਕਿ ਕਿਆ ਕੁਛ ਹੈ, ਕਿਉਂਕਿ ਉੱਚੀ ਜਗ੍ਹਾ ਖੜ ਕੇ ਫਿਰ ਪਤਾ ਲੱਗ ਜਾਂਦਾ ਬਾਈ ਬਿਮਾਰੀ ਠਮਾਰੀ ਦਾ।
ਹੋਰ ਕੀ, ਖਾਣਾ ਵੀ ਵਧੀਆ ਵੜਦਾ ਜੀ।
ਹਾਂ ਹਾਂ ਹਲੇ ਬਾਈ ਡਰਾਈਵਰ ਆਉਂਦਾ ਨਹੀਂ ਹੈਗਾ, ਗਾਲਾ ਆਪੇ ਵੜਦਾ ਬਾਈ।
ਉਹਦੇ ਤੇ ਪੈਰ ਪੂਰ ਤੇ ਵੱਜਿਆ ਪਤਾ ਨਹੀਂ ਕਰਦੇ ਸਵੇਰੇ ਸੱਟ ਜੀ ਵੱਜੀ ਮਾੜੀ।
ਅੱਛਾ ਠੀਕ ਆ, ਚਲੋ ਆਏ ਆ ਬਾਈ। ਆ ਕਾਲਾ ਵੀ ਚਲਾ ਲੈਂਦਾ, ਜਿਹੜਾ ਦੂਆ ਫੋਰਮੈਨ ਕਾਲਾ ਬਾਈ ਉਹ ਵੀ ਚਲਾ ਲੈਂਦਾ ਮਾੜੀ ਮੋਟੀ, ਵੀ ਤਿੰਨੇ ਜਾਣੇ ਡਰਾਈਵਰ ਹੈਗੇ ਹੁਣ ਕਿ ਨਹੀਂ ਪ੍ਰਧਾਨ?
ਤਾਂ ਇਹਨੂੰ ਵੀ ਹੌਰਨ ਤਾਂ ਮਾਰਦੇ, ਕਪੋਕਾ ਜੀ ਮਾਰਦੇ। ਤੈਨੂੰ ਵੀ ਗਰਮੀ ਚ ਆਉਂਦੀ ਆ, ਸਿਰ ਚ ਆਉਂਦੀ।
ਹਾਂ ਵੀ ਫੋਕਾ ਜਿਹਾ ਹੌਰਨ ਮਾਰ ਦੇਵੇ ਬਾਈ। ਅੱਜ ਤਾਂ ਪੱਛੋ ਵੀ ਨਹੀਂ ਚੱਲਦੀ ਵੀ ਗਰਮੀ ਬਹੁਤ ਅੱਜ।
ਹਮਲਾ ਦੱਖਣ ਚੱਲਦਾ।
ਹੂੰ ਦੱਖਣ ਵੀ ਪ੍ਰਧਾਨ ਘੱਟੇ ਚੱਲਦਾ।
ਹਾਂ, ਦੱਖਣ ਕਰਕੇ ਗਰਮੈਸ਼ ਹੋ ਗਈ ਨਾ। ਸਵੇਰੇ ਚੱਲੇ ਜਾਂ ਤੈਨੂੰ ਕਿਹਾ ਤੇਰੀ ਮੋਟਰ, ਜਾਂ ਤੇਰੀ ਮੋਟਰ ਤੇ ਬੈਠੇ ਬਾਰਾਂ ਵਜੇ।
ਹੂੰ ਨਾ ਹਜ਼ਾਰ ਤੇ। ਹਾਂ ਹੂੰ ਵੀ ਇੰਨੀ ਗਰਮੈਸ਼ ਆ ਬਾਈ, ਇੰਨਾ ਭਾਦੋ ਮਹੀਨੇ ਮੈਂ ਗਰਮੀ ਨਹੀਂ ਸੀ ਜਿੰਨੀ ਹੁਣ ਹੋ ਗਈ। ਅੱਸੂ ਮਹੀਨਾ ਤਾਂ ਭਾਦੋ ਤੇ ਵੀ ਕੈੜਾ ਨਿਕਲਿਆ।
ਹੋਰ ਕੀ
ਕਰਤਾਰ ਚਾਰ ਹਜ਼ਾਰ ਆ ਬਾਈ। ਉਹ ਸੀਸੇ 'ਚ ਦਿਖਿਆ ਨਹੀਂ ਬਾਈ ਹਲੇ, ਉਹ ਭਰ ਗਿਆ। ਹਾਂ ਪ੍ਰਧਾਨ ਕਿਹਦਾ ਭਰ,
ਮਜ਼ਾਕ ਵੀ ਕਰ ਸਕਦੇ, ਇਹੀ ਕਹਿੰਦੇ ਤੇ ਇੱਕੇ ਨਿਕਲਣਾ।
ਭਰੋਸਾ ਨਹੀਂ ਹੈਗਾ।
ਹਾਂ ਹੱਥ
ਚਲੋ ਚਲੋ ਹੁਣ ਪਤਾ ਲੱਗ ਜਾਣਾ
ਦੇਣਾ ਮਹਾਰਾਜ ਨੇ ਦੇਣਾ ਆਪਣੇ।
ਬਾਈ। ਜੇ ਬੰਬੂਰੇ ਤੱਕ ਭਰ ਜਵੇ ਫੇਰ ਸਾਨੂੰ ਮੜਾ ਆਸ ਹੋ ਜਾਊਗਾ ਵੀ ਹਾਂ ਠੀਕ ਹੈ ਕੰਮ।
ਹਾਂ, ਆਪਣੇ ਦਿਖਦਾ ਕੁਛ ਕਿ ਨਹੀਂ? ਉਹ ਦੇਖੀ ਸੀਸੇ ਜਿਹਨੂੰ
ਸ਼ੀਸ਼ੇ ਜਦੋਂ ਕੁਛ ਨਹੀਂ ਸਮਝ ਲੱਗਦਾ ਪ੍ਰਧਾਨ ਯਾਰ।
ਕਾਲਾ ਸਾਨੂੰ ਹੱਥ ਖੜਾ ਸੀ ਕਰਾ ਕੇ
ਹਾਂ, ਹੱਸਦਾ ਹਾਲੇ ਭਰ ਗਿਆ ਕਹਿੰਦਾ ਭਾਈ। ਤੋਤਾ ਹੈਗਾ ਬਾਈ ਜੀਰੀ ਵਿੱਚ ਦੇਖੋ। ਪ੍ਰਧਾਨ ਕਿਆ ਹੋ ਗਿਆ ਤਾਂ?
ਆ ਪਹਿਲਾਂ ਨਹੀਂ ਭਲੇਖੇ ਨੂੰ ਪਤਾ ਹੀ ਲੱਗਦਾ, ਛਤਰੀ ਵੀ ਛਤਰੀ ਵਿੰਗੀ ਨਾ ਹੋ ਜਵੇ।
ਹਾਂ ਚੱਲ, ਆਹੋ ਆਹੋ
ਪੱਕੇ ਫੋਰਮੈਨ ਨਹੀਂ ਨਾ ਇਹ।
ਆਹੋ, ਬੰਦਾ ਕਈ ਵਾਰ ਹੇਠਾਂ ਦੇਖਣ ਲੱਗ ਜਾਂਦਾ ਹੈ।
ਇਹ ਹੇਠਾਂ ਦੇਖੀ ਜਾਂਦਾ ਬੰਦਾ, ਮੋੜ ਆਇਆ ਵਾ ਨਾ,
ਹਾਂ ਹਾਂ ਹਾਂ,
ਅੱਗੇ ਗੇੜਾ ਨਹੀਂ ਆਉਂਦਾ ਗਾ।
ਅੱਗੇ ਕਿਹੜਾ ਕਿੱਥੇ ਆਉਂਦਾ ਤਾ, ਹੁਣ ਕਿਹੜਾ ਆਉਣ ਲੱਗਿਆ
ਆ ਗਿਆ, ਆ ਗਿਆ।
ਆ ਗਿਆ।
ਉਹ ਕਾਲਾ ਸੂਟ ਚੱਕੀ ਖੜਾ,
ਓ ਚਲੋ ਪ੍ਰਧਾਨ, ਹੈਗਾ ਕੁਛ ਹੈਗਾ ਹੈਗਾ। ਅੱਛਾ ਪੈਤੀ ਲਾ ਲੈ ਮੂਰੇ ਪ੍ਰਧਾਨ ਜੀ। ਪ੍ਰਧਾਨ ਸਾਈਡਾਂ ਪਰ ਇਹ ਮੇਨ ਮਾਲ ਹੈ, ਫਿਰ ਵਿਚਾਲੇ ਤਾਂ ਜ਼ਿਆਦਾ ਗੇੜੇ ਆਉਣੇ ਆ।
ਹਾਂ, ਉਹ ਵੀ ਸੂਟ ਚੱਕੀ ਖੜਾ, ਹਰਿਆਈ ਜੀ ਬਹੁਤ ਆ।
ਹੂੰ ਹਰਿਆਈ ਦਾ ਬਾਈ ਹੁਣੀ ਉਹ ਹੈ, ਤੁਹਾਨੂੰ ਕੋਲ ਜਾ ਕੇ ਇੱਕ ਵਾਰ ਮਸ਼ੀਨ ਪਰ ਤੇ ਰਖਾਉਂਗੇ।
ਮਸਰ ਆਇਆ ਅਮਨੇ ਛੋਟਾ ਬੂਟਾ ਬਹੁਤ ਆ ਵਿੱਚ, ਕਰੀਏ ਵੀ ਕਿਆ।
ਉਹੀ ਚੱਕਰ ਹੈ, ਜਿਹੜਾ ਛੋਟਾ ਬੂਝਾ ਹਰਾ ਉਹ ਜੇ ਹੁਣ ਛੋਟੇ ਨੂੰ ਦੇਖੀ ਜਾਵੇ ਪ੍ਰਧਾਨ ਉੱਪਰ ਵਾਲੇ ਖਰਾਬ ਹੋ ਜਾਣੇ।
ਹਾਂ, ਹੋਰ ਕਿਆ।
ਲਿਆ ਲਿਆ ਬਾਈ ਜੌਂਡੀਅਰ। ਲਓ ਜੀ ਬਾਈ, ਟੈਂਕ ਭਰ ਗਿਆ ਤਾਂ ਹੂਟਰ ਵੱਜ ਗਿਆ ਤਾਂ। ਲਓ ਜੀ ਬਾਈ, ਉੱਪਰ ਤੇ ਦੇਖੋ ਇੱਕ ਵਾਰ ਸੱਤ ਸੌ ਸੱਤਰ ਬੀਜ, ਕੁਛ ਵੀ ਨਹੀਂ ਹੈ ਆ ਬਾਈ, ਖਾਲੀ ਨਾਲ ਦਾ ਹੀ ਹੈ ਇਹ ਬੀਜ
ਇਹ ਵੀ ਅੱਕਣੀ ਹੋ ਗਈ। ਛੇ ਕਿੱਲੇ ਮੇਰੇ ਅੱਜਣਾ ਹੋ ਗਏ,
ਸੱਤ ਸੌ ਸੱਤਰ ਦੇ ਮੰਡ ਵਿੱਚ
ਪੰਜ ਮੰਡ ਦਾ, ਦੋ ਉਹਦੇ, ਸੱਤ ਕਿੱਲੇ।
ਬਾਈ। ਉੱਪਰ ਚੜ ਕੇ ਪਤਾ ਲੱਗਦਾ ਵੀ ਕੁਛ ਨਹੀਂ ਹੈਗਾ ਇਹਦੇ ਵਿੱਚ।
ਮੈਂ ਦੋ ਕਿੱਲੇ ਮੇਰੇ ਜ਼ਿਆਦਾ ਹੋ ਗਏ ਅੱਜਣਾ।
ਆਹੀ ਹਾਲ। ਲੈ ਉਹ ਖਾਲੀ ਘਮਾਉਣ ਵਾਲਾ ਹੀ ਕੰਮ ਹੈ ਮਸ਼ੀਨ, ਖਰਚੇ ਵੀ ਨਹੀਂ ਬਾਈ ਪੂਰੇ ਹੋਣੇ ਹੈਗੇ ਜਿਹੜੇ ਹਿਸਾਬ ਨਾਲ ਬਿਮਾਰੀ ਆ, ਬਹੁਤ ਜ਼ਿਆਦਾ ਬਿਮਾਰੀ ਹੈ। ਆ ਹੈਗੀ ਹੈਗੀ ਹੈ।
ਆਲਾ ਪੱਕੇ
ਲਓ ਜੀ ਬਾਈ, ਅੱਧ ਕੁ ਵੱਢ ਹੋ ਗਿਆ ਪ੍ਰਧਾਨ
ਹਾਂ, ਆਤੇ ਜ਼ਿਆਦਾ ਵੱਢ ਹੋ ਗਈ।
ਕਾਲੇ ਬਾਈ ਅੱਜ ਗਰਮੀ।
ਬਹੁਤ ਗਰਮੀ ਹੈ ਪਤਾ ਹੀ ਗਰਮੀ।
ਹਾਂ ਦੇਲਾ ਰੋਜ਼ ਵਧੇ ਰਹੀ ਹੈ ਪ੍ਰਧਾਨ, ਪਤਾ ਨਹੀਂ ਕਿਆ ਚੱਕਰ ਹੈ
ਹੂੰ
ਇਹ ਨਹੀਂ ਦੱਸਿਆ ਪੰਮੇ ਮੈਂ ਤਾਂ ਪਰਸੋਂ ਦੱਸਿਆ।
ਪਤਾ ਨਹੀਂ ਪੰਮੇ ਦਾ ਪੰਮੇ ਨੇ ਪਵਾ ਵੀ ਦੇਣਾ ਨਹੀਂ ਕੋਈ ਕੰਮੇ ਕਰਕੇ ਪਤਾ ਨਹੀਂ।
ਹੈਗਾ।
ਤੇ ਜਿੰਨੀ ਉਹ ਗਰਮੀ ਉਨੀ ਉਹ ਬਿਮਾਰੀ ਧਾਨਾਂ ਨੂੰ।
ਹਾਂ
ਹੁਣ ਜਿਹੜੇ ਪਛੇਤੇ ਧਾਨ ਹੈ ਉਹ ਸਾਡੀ ਸੀਸ ਬਲੈਟ ਜੀ ਪੈ ਗਈ, ਸੁੱਕਣ ਲੱਗ ਗਏ, ਉਹ ਸੁੱਕ ਗਏ।
ਬਾਈ ਤੇਲਾ ਵੀ ਇਹ ਚ ਪੈਂਦਾ ਦਿਨਾਂ ਚ।
ਹਾਂ, ਕੱਚੇ ਦੇਣਾ ਜਿਹੜੀ ਹਰੀ ਜੀ
ਹਾਂ
ਹੁਣ ਹਾਸ਼ਵੀਰ ਵੀ ਕਹਿੰਦਾ ਕਹਿੰਦਾ ਸਪਰੇਅ ਕਰਨੀ ਮੰਡੀ 'ਚ, ਤੇਲਾ ਪੈਣ ਲੱਗ ਗਿਆ।
ਅੱਜ ਕਰਨੀ।
ਹਾਂ ਹੈਗਾ ਭਾਈ ਪ੍ਰਧਾਨ, ਤੁਸੀਂ ਦੇਖਿਆ ਹੈਗਾ ਤੇਲਾ, ਤੱਗੀਆਂ ਪੈਣ ਲੱਗ ਗਈਆਂ
ਹੂੰ ਹਾਂ ਹਾਂ, ਟੱਕੀਆਂ ਪੈਂਦੀਆਂ ਇਹਨਾਂ ਦੇ।
ਭਾਈ। ਇਹ ਕਹਿੰਦੇ ਵੀ ਪ੍ਰਧਾਨ ਨੂੰ ਖੁਸ਼ ਤਾਂ ਕਰ ਦੇਣਾ, ਵਿਆਹ ਤੇ ਦੋ ਵਾਰ ਪੱਕਾ ਲਾਉਂਗਾ
ਹੈਂ ਹਾਂ ਹਾਂ,
ਵੀ ਸਾਰਾ ਕੁਝ ਵਿੱਚੇ ਹੈ ਘੋਲ ਮਾਲ।
ਉਹ ਉਹੀ ਨਾ ਹੁਣ ਵੀ ਫੱਕ ਨਾ ਧਾਨਾਂ ਨਾਲ ਤੇ ਫੱਕ ਮਹਿੰਗੀ
ਕਿਤੇ ਪ੍ਰਧਾਨ ਜਿੰਨੀ ਲੈ ਕੇ ਜਾਵੇ ਉਨੀ ਮੁੜ ਕੇ ਆਵੇ ਆ।
ਹਾਂ ਜੀ, ਮੁੜ ਕੇ ਨਾ ਆ ਜਾਵੇ ਕਾਲੇ। ਹਾਂ
ਬਾਈ ਨੇ ਕਿਹਾ ਨਹੀਂ ਹੈਗਾ ਵਿੱਚੇ ਆਉਣਾ ਸਾਰਾ ਕੁਝ,
ਹਾਂ
ਨਹੀਂ,
ਤੇ ਇਹ ਮੁੱਕਰ ਗਿਆ ਹੁਣ ਬਾਈ।
ਹਾਂ
ਮੈਂ ਨਹੀਂ ਕਿਹਾ ਥੋੜੀ ਕਹਿੰਦਾ ਵੀ ਸਾਰੇ ਕੋ ਕਾਫੂਸ ਵਿੱਚੇ ਪਾ ਦੋ।
ਕਿਹਾ ਇਹਨੇ, ਕਹਿੰਦਾ ਆਉਣ ਦੇ ਸਾਰਾ ਕੁਝ।
ਪ੍ਰਧਾਨ ਫੇਰ ਹੌਸਲਾ ਦੇਣ ਵਾਸਤੇ ਟਰਾਲੀ ਵੀ ਭਰਨੀ ਹੈ।
ਨਹੀਂ, ਉਹ ਗੇੜਾ ਵੀ ਪੰਦਰਾਂ ਸੌ ਤੇਲ ਖਾ ਜਾਂਦਾ ਹਜ਼ਾਰ ਰੁਪਏ ਦਾ।
ਹਾਂ ਹੂੰ ਫਿਰ ਜੇ ਘੱਟ ਹੁੰਦੀ ਫਿਰ ਕਿਹੜਾ ਟੈਂਪੂ ਪਰ ਲੱਦ ਕੇ ਲੈ ਕੇ ਜਾਣੀ ਸੀ, ਜਾਣੀ ਤਾਂ ਟਰੈਕਟਰ ਪਰੇ ਤੀ ਕਲੇ ਕਾਲੇ ਬਾਈ।
ਚਲੋ ਜਿੰਨਾ ਮਹਾਰਾਜ ਨੇ ਦਿੱਤਾ
ਹਾਂ ਲੈ ਭਾਈ ਉਧਰ ਸੰਤ ਵੀ ਲੱਭਦਾ ਲੱਭਦਾ ਖੇਤ ਬਾਈ ਪਹੁੰਚ ਗਿਆ। ਕਹਿੰਦੇ ਬਾਈ ਹਲੇ ਤਾਂ ਨਹੀਂ ਉੱਕਣਾ ਧੱਕਾ ਪਿਆ, ਆ ਜਾਓ ਮੇਰੇ ਆ ਜਾਓ।
ਟੱਕਾ ਪੈਣੀ ਨਹੀਂ,
ਹਾਂ ਆਏ ਕੋ
ਆਹੀ ਕੁਛ ਚੱਲਣਾ।
ਆਹੀ ਕੋ ਚੱਲਣਾ।
ਚੱਲਣਾ ਹੈ।
ਦੋ ਕਿੱਲੇ ਵੜਦੇ
ਠੀਕ ਆ, ਵਧੀਆ, ਆਰਾਮ ਨਾਲ ਚੱਲੀ ਜਾਂਦਾ ਬੰਦਾ।
ਹੂੰ ਹਾਂ ਹਾਂ ਇਹ ਤਾਂ ਹੈ ਪ੍ਰਧਾਨ ਜੀ, ਜਿਹੜੀ ਪਹਿਲੀ ਤਰੀਕ ਤੇ ਵੱਢ ਹੋਣੀ ਨਾ, ਉਹ ਅਗਲੇ ਨੇ ਕਹਿਣਾ ਦੁਪਹਿਰ ਨੂੰ ਆਈ ਓਏ।
ਨਾਲੇ ਹੋਰ ਦਿੰਦੀ ਦੇ ਨਾਲ ਰਾਤ ਨੂੰ ਡੋਡੀ ਪੈ ਗਈ, ਹੁਣ ਰਾਤ ਨੂੰ ਕਿਸੇ ਨੇ ਨਹੀਂ ਵਢਾਉਣੀ। ਹਾਂ
ਪਿਛਲੀ ਵਾਰ ਸਾਰੀਆਂ ਜੀਰੀਆਂ ਗਿੱਲੀਆਂ ਹੋਈਆਂ ਸੀ, ਸਾਰੀ ਟੋਟਲ।
ਹਾਂ
ਐਤਕੀ ਖੜੀਆਂ ਨਾ ਬਾਈ ਸਾਰੀਆਂ, ਹਲੇ ਬਿਮਾਰੀ ਪੈ ਗਈ।
ਐਤਕੀ ਖੜੀ ਬਿਮਾਰੀ ਪੈ ਗਈ। ਐਤਕੀ ਆ ਬਿਮਾਰੀ ਇੱਕ ਡੋਡੀ ਹੈ,
ਹੂੰ ਪਿਛਲੇ ਵਾਰ
ਹੂੰ
ਉਹ ਖੜੀ ਹੈ।
ਤਾਂ ਬਾਈ ਦੋ ਦੋ ਘੰਟੇ ਕੀਲੇ ਲੱਗਦੇ ਤੇ ਗਰੀਬੀ ਨੂੰ।
ਵੱਧ ਤਿੰਨ ਤਿੰਨ ਘੰਟੇ ਚ ਵੜਦੇ ਰਹੇ ਅਸੀਂ।
ਹੂੰ ਹੂੰ ਹਲੇ ਇਹਨਾਂ ਨੇ ਹਲਦੀ ਰੋਗ ਵੀ ਦੇਖਣਾ ਹੈ ਗਾਹਾਂ ਗਾਹਾਂ ਜਾ ਕੇ ਪਹਿਲੀ ਤਰੀਕ ਤੱਕ।
ਬਹੁਤ ਮਾੜਾ ਮੈਂ
ਪਾਉ ਝੱਟ ਪੂਰੀ ਐ ਇਹਨੇ ਕੱਪੜੇ ਸਵੇਰੇ ਜਿਹੜੇ ਬੱਲ ਕੇ ਜਾਇਆ ਕਰਨੇ, ਦੂਏ ਦਿਨ ਪਛਾਣ ਨਹੀਂ ਹੋਏ ਕਰਨੇ।
ਲਿਆਂਦਾ ਕਵਰ ਕਵਰ ਜਿਹਾ ਲਿਆਂਦਾ ਮੂੰਹ ਨੂੰ ਪਾਉਣਾ ਨੂੰ
ਲੈ
ਇਹ ਹੈਗੇ ਪਏ ਤੂੜੀ ਵਾਲੇ ਪਏ ਆ।
ਅੱਛਾ ਦੂਏ ਹੈਗੇ ਆ।
ਹੂੰ ਆਸੀ ਦੇ ਨਾਲ
ਪ੍ਰਧਾਨ ਹੂਟਰ ਤਾਂ ਨਹੀਂ ਵੱਜਿਆ?
ਉਹ ਜੀ ਬਾਈ, ਬਿਮਾਰੀ ਵਾਲੀ ਜੀਰੀ ਦਾ ਹਾਲ ਦੇਖ ਲਓ, ਛੋਟਾ ਬੂਝਾ ਤਾਂ ਹੋਰ ਕਈ ਬਿਮਾਰੀਆਂ ਦੀਆਂ। ਸੱਤ ਸੌ ਸਤੱਤਰ ਬੀਜ ਹੈ, ਕਿਆ ਕੁਛ ਆ ਵਿੱਚ ਲੈ, ਕਈ ਰੰਗਾ ਹੋਇਆ ਵਾ ਬਾਈ ਇਹ, ਕਿਆ ਕਰੂਗਾ ਜ਼ਿਮੀਂਦਾਰ। ਭਾਈ ਜੱਗਾ ਵੀ ਪਹੁੰਚ ਗਿਆ ਦੇਖਣਾ। ਹਾਂ ਪ੍ਰਧਾਨ, ਜੱਗਾ ਪਾਸ ਕਰੂਗਾ। ਕਿਆ ਕਹਿੰਦਾ ਸੈਂਪਲ? ਹਾਂ, ਪਟਾਸ ਜ਼ਿਆਦਾ ਨਾ।
ਭੁੱਲ ਜਾਓ ਬਸ ਵੀ ਜੀਰੀ ਲਾਈ ਤੀ ਪੱਚੀ ਸੌ ਨਵਾਂ
ਹਾਂ,
ਪੱਚੀ
ਪੱਚੀ
ਹੂੰ
ਪੱਚੀ ਹੈ ਉਹ ਮਾੜਾ ਖਾਣਾ।
ਪੱਚੀ।
ਮਾੜਾ ਪੱਚੀ ਜੀਰੀ ਵਾਸਤੇ ਮਾੜਾ
ਹੂੰ ਗਰਮੀ ਜ਼ਿਆਦਾ ਜੱਗੇ, ਬਿਮਾਰੀਆਂ ਵੀ ਜ਼ਿਆਦਾ, ਸਾਰਾ ਕੁਝ ਜ਼ਿਆਦਾ।
ਨਹੀਂ, ਬਹਿਰ ਸਜਾਈ ਆ।
ਜਿਹੜੇ ਜੱਗੇ ਖੇਤ ਪੱਕ ਵੀ ਗਏ ਉਹਨਾਂ ਵੀ ਹੁਣ ਵੀ ਪੈ ਗਈ, ਹੁਣ ਵੀ
ਹੁਣ ਵੀ ਪੈ ਗਈ।
ਦੋ ਦਿਨ ਚ ਕੁਛ ਤੇ ਕੁਛ ਹੋ ਗਿਆ
ਹਾਂ, ਆ ਮੈਂ ਹਸ਼ਵੀਰ ਦੇ ਦੇਖਿਆ, ਅੱਜ ਸਪਰੇਅ ਕਰਾਉਣ ਲੱਗਿਆ, ਹਲੇ ਪੰਦਰਾਂ ਦਿਨ ਨੂੰ ਜੀਰੀ ਵੱਢ ਹੋਣੀ, ਪੰਦਰਾਂ ਦਿਨ ਨੂੰ
ਦੋ ਦਿਨ ਚ ਪ੍ਰਧਾਨ ਹੱਦ ਵਾਲੀ ਗੱਲ। ਕਿੱਥੇ ਗਿਆ ਸਪਰੇ ਕਰਨਾ?
ਮੰਡ ਚ।
ਮਾਡੇ 'ਚ ਗਾਹਾਂ
ਉਹ ਕਹਾਂ।
ਤੇਲਾ ਪੈ ਗਿਆ ਅੰਕਲ,
ਤੇਲਾ ਪੈ ਗਿਆ, ਹੋਰੇ ਤਰ੍ਹਾਂ ਪਤਾ ਨਹੀਂ ਕਿਆ ਪੈ ਗਿਆ ਉਹਨੂੰ।
ਹਾਂ ਹਾਂ ਹਾਂ,
ਝੁਲਸ ਰੋਗ ਪੈ ਗਿਆ ਪ੍ਰਧਾਨ।
ਹਾਂ,
ਝੋਲਸ ਰੋਗ ਸਾਰੇ ਮੰਡ 'ਚ ਪੈ ਗਿਆ।
ਡਾਕਟਰ ਸਾਡੇ ਡਾਕਟਰ ਸਾਡੇ ਕੋਲ ਤੇ
ਹਾਂ,
ਐਂ ਪਤਾ ਲੱਗਦਾ ਵੀ ਮੰਡ 'ਚ ਝੋਲਸ ਰੋਗ ਇਹੋ ਜਿਹਾ।
ਸਾਡੇ ਦੋ ਹੀ ਕਿੱਲੇ ਜਮੇ, ਤੈਨੂੰ ਦਿਖਾਊਂਗਾ ਹੁਣ ਜਾਣੀ ਹੈ ਮਸ਼ੀਨ ਉੱਥੇ ਕਿਆ ਹਾਲ ਹੋ ਗਿਆ ਉਹਨਾਂ ਦਾ।
ਠੀਕ ਹੈ, ਤੇਲਾ ਪੈ ਗਿਆ ਕਿ ਝੁਲਸ ਰੋਗ?
ਪਰ
ਝੋਲਸ ਰੋਗ
ਚੋਰ ਰੋਗ ਪੈ
ਝੋਸ ਰੋਗ,
ਤੇਲਾ ਸਾਰਾ ਕੁਛ
ਗਿਆ ਉਹਨੇ।
ਉਹ ਝੋਸ ਰੋਗ ਆ, ਤੇਲਾ ਨਹੀਂ ਹੈਗਾ, ਉਹ ਝੋਸ
ਪੈ ਗਿਆ।
ਹਾਂ, ਤੇਲਾ ਨਹੀਂ ਹੈਗਾ, ਉੱਪਰ ਤੇ ਹੀ ਇਕੱਠੀ ਹੋ ਗਈ ਜੀਰੀ।
ਝੋਸ ਰੋਗ ਆ ਯਾਰ ਉਹ। ਉਹ ਆ, ਬਸ ਬਸ ਆ।
ਐਂ ਲੱਗਦਾ ਵੀ ਅੱਗ ਜੀ ਲੱਗ ਗਈ ਏਰੀਏ ਨੂੰ ਐ।
ਹਾਂ ਹਾਂ,
ਹਾਂ
ਸੀ ਫਲੈਟ ਜੀ ਮੰਗਣ।
ਹੂੰ
ਆ ਜਿਹੜੀ ਬਿੰਦਰ ਕੋਲ ਜ਼ਮੀਨ ਹੁੰਦੀ ਤੇ ਉਹਨਾਂ ਕੋਲ ਉਹ
ਹਾਂ
ਉਹ ਵੀ ਗਈ।
ਤੇ ਲਾਗ ਤੇ ਐ ਪਤਾ ਹੀ ਨਹੀਂ ਕਿਆ ਹੋਇਆ।
ਹਾਂ
ਯਾਰ, ਮੰਡ ਏਰੀਏ 'ਚ ਵੀ ਇੱਥੇ ਪ੍ਰਧਾਨ ਦੇ ਖੇਤ ਮਾ ਵੀ ਹੈਗਾ ਤਾਂ ਉਹ ਚੀਜ਼।
ਹੂੰ ਪਰ ਮੇਰੇ
ਉਹ ਤੇਲਾ ਨਹੀਂ ਤਾਂ ਹੈਗਾ, ਮੰਨ ਲਾ ਗੱਲ ਪ੍ਰਧਾਨ ਦੀ ਗੱਲ ਸਹੀ, ਉਹ ਝੋਸ ਰੋਗ ਆ, ਖੜੀਓ ਆਏ ਹੋ ਗਈ
ਹਾਂ
ਚੋਰ ਹੂੰ
ਬਹਿਸ ਆ ਕੋਈ।
ਬੈਠ ਆਹੇ ਜੀ ਜੀਰੀ ਹੋ ਗਈ ਜੈ ਜੀ ਪ੍ਰਧਾਨ ਦੇ ਅਸੀਂ ਦੇਖ ਕੇ ਆਏ ਹੁਣ।
ਹੂੰ ਮੰਡੀ 'ਚ ਚੱਲੇ
ਹੁਣ ਕਿੱਥੇ ਚੱਲੇ ਆ?
ਲੈ ਭਾਈ ਉਹਨੇ।
ਚੱਲੀਏ ਬਾਈ, ਸਮਾਪਤੀ ਹੋ ਗਈ ਭਾਈ, ਹੁਣ ਚੱਲੀਏ ਘਰ ਨੂੰ।
ਹੋਰ ਕੀ ਆ?
ਜੱਗੇ ਨਾਲ ਵੀ ਚਲੇ ਗਏ, ਨਿਬੜਦੇ ਹੀ ਵਧੀਆ ਤਾਂ ਹੁਣ ਨਿਬੜ ਗਿਆ। ਗਰਮੀ ਜ਼ਿਆਦਾ ਬਾਈ, ਜਾ ਕੇ ਹੁਣ ਕੰਡ ਲੜਦੀ ਹੈ, ਨਹਾਈਏ ਧੋਈਏ, ਕਿਉਂਕਿ ਹੈ ਨਹੀਂ ਗੱਲਬਾਤ ਬਾਈ ਉਕਣਾ ਧਾਨਾਂ 'ਚ ਹੁਣ ਵੀ ਜਿੰਨਾ ਰੌਲਾ ਜਾਏ ਵੀ ਝਾੜ ਝੂੜ ਕੱਟੇ ਆ ਬਾਈ।